ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਵਿੰਦਰ ਸਿੰਘ ਸਭਰਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ। ਸਰਕਾਰਾਂ ਆਪਣੇ ਬਣਾਏ ਹੋਏ ਕਾਨੂੰਨਾਂ ਦੀਆਂ ਆਪ ਧੱਜੀਆਂ ਉਡਾ ਰਹੀਆਂ ਵਾ। ਲੈਂਡ ਐਕੁਜੀਸ਼ਨ ਐਕਟ 2013, ਉਹ ਪੰਜਾਬ ਦੇ ਵਿੱਚ ਲਾਗੂ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਉਹਦੇ ਅਨੁਸਾਰ ਚਾਰ ਗੁਣਾ ਬਜ਼ਾਰੀ ਰੇਟ ਪਲੱਸ 50% ਉਜਾੜਾ ਭੱਤਾ ਦੇ ਕੇ ਜ਼ਮੀਨ ਜਿਹੜੀ ਆ, ਉਹ ਕਿਸੇ ਵੀ ਪਰਪਜ਼ ਵਾਸਤੇ ਲੋਕਾਂ ਦੀ ਸਹਿਮਤੀ ਨਾਲ ਫਿਰ ਵੀ ਐਕਵਾਇਰ ਕੀਤੀ ਜਾ ਸਕਦੀ ਆ। ਉਹ ਐਕਟ ਬੋਲਦਾ ਵਾ, ਕਿਉਂਕਿ ਜੇ ਸਰਕਾਰੀ ਤੌਰ ਤੇ ਜ਼ਮੀਨ ਚਾਹੀਦੀ ਹੈ ਤੇ ਫਿਰ 70% ਸਹਿਮਤੀ, ਤੇ ਜੇ ਪ੍ਰਾਈਵੇਟ ਤੌਰ ਤੇ ਚਾਹੀਦੀ 80% ਸਹਿਮਤੀ ਜ਼ਰੂਰੀ ਆ। ਪਰ ਇੱਥੇ 1% ਵੀ ਸਹਿਮਤੀ ਨਾ ਹੁੰਦਿਆਂ ਧੱਕੇ ਦੇ ਨਾਲ, ਜਿਵੇਂ ਪੰਜਾਬ ਦੇ ਵਿੱਚ ਗੈਸ ਪਾਈਪਲਾਈਨ ਪਾਈ ਜਾ ਰਹੀ ਆ, ਜ਼ਮੀਨ ਦਾ ਕੋਈ ਮੁਆਵਜ਼ਾ ਨਹੀਂ। ਹਾਈਵੇ ਕੱਢੇ ਜਾ ਰਹੇ ਆ NH ਵੱਲੋਂ, ਉਹਨਾਂ ਦਾ ਕੋਈ ਮੁਆਵਜ਼ਾ ਨਹੀਂ। ਮੈਟਰੋ ਦੀਆਂ ਤਿਆਰੀਆਂ ਵਾ, ਕੋਈ ਮੁਆਵਜ਼ੇ ਵਾਲੀ ਗੱਲ ਨਹੀਂ। ਧੱਕੇ ਦੇ ਨਾਲ ਹੀ ਜਿਹੜੇ ਕਹਿੰਦੇ ਆ ਉਹ ਜ਼ਮੀਨਾਂ ਤੇ ਕਬਜ਼ੇ ਕਰਨੇ ਆ। ਔਰ ਸਿਤਮ ਜ਼ਰੀਫੀ ਇਹ ਆ ਵੀ ਕਾਰਪੋਰੇਟ ਭਗਤ ਬਣਦਿਆਂ ਕੇਂਦਰ ਦੀਆਂ ਹਦਾਇਤਾਂ ਤੇ ਜਿਵੇਂ ਪੰਜਾਬ ਦੇ ਮੁੱਖ ਮੰਤਰੀ ਨੇ ਧਾੜਾਂ ਚੜ੍ਹਾਈਆਂ ਵਾ ਪੁਲਿਸ ਦੀਆਂ, ਲਗਾਤਾਰ ਹਮਲੇ ਕਰਵਾ ਰਹੇ ਨੇ। ਤੜਕੇ ਹੀ 3 ਵਜੇ, 4 ਵਜੇ ਜ਼ਮੀਨਾਂ ਦੇ ਵਿੱਚ ਆ ਜਾਂਦੇ ਪੋਕਲੈਂਡਾਂ ਲੈ ਕੇ, ਜੇਸੀਬੀਆਂ ਲੈ ਕੇ, ਔਰ ਵੱਡੇ ਤਾਮ ਝਾਮ ਦੇ ਨਾਲ ਹਜ਼ਾਰਾਂ ਪੁਲਿਸ ਮੁਲਾਜ਼ਮ ਜਿਹੜੇ ਆਉਂਦੇ ਆ, ਜਿਵੇਂ ਕਿਸੇ ਦੂਜੇ ਦੇਸ਼ ਦੇ ਨਾਲ ਜੰਗ ਛਿੜੀ ਹੋਈ ਹੋਵੇ। ਔਰ ਉੱਥੇ ਜੇ ਕਿਸਾਨ ਆਪਣਾ ਵਿਰੋਧ ਕਰਦੇ ਜ਼ਮੀਨਾਂ ਬਚਾਉਣ ਲਈ, ਤੇ ਉਹਨਾਂ ਨੂੰ ਛੱਲੀਆਂ ਵਾਂਗ ਕੁੱਟਿਆ ਜਾ ਰਿਹਾ ਵਾ, ਜਿਵੇਂ ਕੱਲ੍ਹ ਸਾਡੇ ਗੁਰਦਾਸਪੁਰ ਦੇ ਵਿੱਚ ਵਾਪਰਿਆ, ਤਰਨਤਾਰਨ ਦੇ ਵਿੱਚ ਵਾਪਰਿਆ ਵਾ। ਗੁਰਦਾਸਪੁਰ ਦੇ ਵਿੱਚ ਛੇ ਸੱਤ ਸਾਡੇ ਕਿਸਾਨ ਜ਼ਖਮੀ ਹੋਏ ਆ, ਇੱਕ ਗੰਭੀਰ ਵਾ, ਉਹਨੂੰ ਅੱਜ ਜਲੰਧਰ ਵੀ ਭੇਜਿਆ ਵਾ। ਔਰ ਕਈਆਂ ਦੀਆਂ, ਅਨੇਕਾਂ ਦੀਆਂ ਜਿਹੜੀਆਂ ਉਹ ਪੱਗਾਂ ਲਾਹੀਆਂ ਗਈਆਂ ਵਾ। ਸਾਡਾ ਆ ਵੀ 17 ਤਰੀਕ ਨੂੰ ਡੀਸੀ ਗੁਰਦਾਸਪੁਰ ਪੱਕਾ ਮੋਰਚਾ ਲੱਗ ਜੂ। ਬਾਕੀ ਡੀਸੀ ਦਫ਼ਤਰਾਂ ਦੇ ਉੱਤੇ ਮੰਗ ਪੱਤਰ ਦਿਆਂਗੇ ਵੱਡੇ ਵਫਦ ਲਿਜਾ ਕੇ। ਔਰ ਮੰਗ ਡਿਮਾਂਡ ਇਹ ਆ ਵੀ ਭਾਰਤਮਾਲਾ ਪ੍ਰੋਜੈਕਟ ਤਹਿਤ ਆਉਣ ਵਾਲੀਆਂ ਸਾਰੀਆਂ ਹੀ ਸੜਕਾਂ, ਗੈਸ ਪਾਈਪਲਾਈਨ ਜਾਂ ਹੋਰ ਕਿਸੇ ਪਰਪਜ਼ ਵਾਸਤੇ ਜ਼ਮੀਨ ਜਿਹੜੀ ਸਰਕਾਰ ਕਾਰਪੋਰੇਟ ਦਾ ਭਗਤ ਬਣ ਕੇ ਦੇ ਰਹੀ ਆ, ਉਹਦਾ ਚਾਰ ਗੁਣਾ ਬਜ਼ਾਰੀ ਰੇਟ ਪਲੱਸ ਉਜਾੜਾ ਭੱਤਾ ਦੇ ਕੇ ਫਿਰ ਕਿਸਾਨਾਂ ਦੇ ਖਾਤਿਆਂ 'ਚ ਪੈਸੇ ਪਾ ਕੇ ਫਿਰ ਜ਼ਮੀਨਾਂ ਤੇ ਕਬਜ਼ੇ ਕੀਤੇ ਜਾਣ। ਜੇਕਰ ਇਹੋ ਜਿਹਾ ਨਹੀਂ ਵਾਪਰਦਾ ਤੇ ਫਿਰ ਭਾਈ ਮੋਰਚੇ ਜਿਹੜੇ ਆ ਹੋਰ ਵੀ ਖੁੱਲ੍ਹਣਗੇ। ਭਾਰਤਮਾਲਾ ਪ੍ਰੋਜੈਕਟ ਵਾਲਾ ਇਹ ਰੁਪਈਏ ਸਾਰੇ ਆਉਣ, ਜਿਹੜੇ ਜ਼ਖਮੀ ਆ ਉਹਨਾਂ ਦਾ, ਜ਼ਖਮੀਆਂ ਦਾ ਇਲਾਜ ਕਰਾਉਣ ਵਾਸਤੇ ਉਹਨਾਂ ਦਾ ਪੂਰਾ ਪੂਰਾ ਮੁਆਵਜ਼ਾ, ਔਰ ਜਿਹੜੀਆਂ ਫਸਲਾਂ ਵਾਹੀਆਂ ਗਈਆਂ ਵਾ ਉਹਨਾਂ ਦਾ 100% ਨੁਕਸਾਨ ਦਾ ਮੁਆਵਜ਼ਾ। ਜਿਹੜੇ ਅਧਿਕਾਰੀਆਂ ਨੇ ਆਰਡਰ ਕਰਵਾਏ ਆ ਪੁਲਿਸ ਵਾਲਿਆਂ ਤੋਂ ਠੁੱਡੇ ਮਰਵਾਉਣ ਦੇ, ਡੰਡੇ ਮਰਵਾਉਣ ਦੇ, ਧੱਕੇ ਕਰਨ ਦੇ, ਪੱਗਾਂ ਲਾਹੁਣ ਦੇ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ। ਇਹ ਸਾਰਾ ਕੁਝ ਸਾਡੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਧਰਨਾ ਚੱਲ ਰਿਹਾ, ਉਹਦੇ ਵਿੱਚ ਮੰਗ ਪੱਤਰ ਤਕਰੀਬਨ ਹੋਊਗਾ। ਔਰ ਪੰਜਾਬ ਦੇ ਲੋਕਾਂ ਨੂੰ ਅਪੀਲ ਵਾ ਵੀ ਜਿੱਡਾ ਵੱਡਾ ਹਮਲਾ ਵਾ, ਇਸ ਹਮਲੇ ਦਾ ਮੂੰਹ ਤੋੜਵਾਂ ਜਵਾਬ ਦੇਣ ਵਾਸਤੇ ਸਾਨੂੰ ਇੱਕ ਪਲੇਟਫਾਰਮ ਤੇ ਇਕੱਠਿਆਂ ਹੋਣ ਦੀ ਬਹੁਤ ਵੱਡੀ ਲੋੜ ਆ। ਦਿੱਲੀ ਆਪਣੇ ਤੋਂ ਖੋਹ ਲਈ, ਰਾਜਧਾਨੀ ਕਹਿੰਦੇ ਨਹੀਂ ਵੜਨ ਦੇਣਾ। ਚੰਡੀਗੜ੍ਹ ਆਪਣੇ ਤੋਂ ਖੋਹ ਲਿਆ ਵੀ ਰਾਜਧਾਨੀ ਕਹਿੰਦੇ ਨਹੀਂ ਵੜਨ ਦੇਣਾ। ਜੇ ਇਹਨਾਂ ਨੇ ਆਪਣੇ ਦੇਸ਼ ਦੀਆਂ ਜਿਹੜੀਆਂ ਕੈਪੀਟਲ ਸਿਟੀਆਂ ਹੀ ਖੋਹ ਲਈਆਂ, ਤੇ ਫਿਰ ਆਪਾਂ ਕੋਲੋਂ ਇੱਕੋ ਇੱਕ ਹੱਲ ਵਾ ਵੀ ਜਦੋਂ ਇਹ ਪਿੰਡਾਂ ਦੇ ਵਿੱਚ ਆਉਂਦੇ ਆ, ਜਦੋਂ ਸਾਡੀਆਂ ਜ਼ਮੀਨਾਂ 'ਚ ਵੜਦੇ ਆ, ਤੇ ਫਿਰ ਆਪਣਾ ਇੱਥੇ ਵਿਰੋਧ ਕਰਨਾ ਮਤਲਬ ਫਰਜ਼ ਬਣਦਾ ਵਾ, ਅਧਿਕਾਰ ਵਾ ਸਾਡਾ। ਸੋ ਆਓ ਇੱਕ ਹੋ ਕੇ ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ, ਆਪਣੇ ਲੋਕਾਂ ਨੂੰ, ਆਪਣੇ ਆਪ ਨੂੰ ਕਿਸਾਨੀ ਤੇ ਜਵਾਨੀ ਨਸਲ ਤੇ ਫਸਲ ਬਚਾਉਣ ਲਈ ਅੱਗੇ ਆਈਏ। ਸੋ 17 ਨੂੰ ਮੋਰਚਾ ਜਿਹੜਾ ਪੱਕਾ ਉਹ ਲੱਗ ਜੂ ਡੀਸੀ ਗੁਰਦਾਸਪੁਰ, ਤੇ ਬਾਕੀਆਂ ਦੇ ਮੰਗ ਪੱਤਰ ਸਾਰਿਆਂ ਨੂੰ ਡੀਸੀ ਦਫ਼ਤਰਾਂ ਤੇ ਦਿੱਤੇ ਜਾਣਗੇ, ਤਾਂ ਜੋ ਲੋਕਾਂ ਲਈ ਨਿਆਂ ਲਿਆ ਜਾ ਸਕੇ, ਆਪਣੇ ਆਪ ਤੇ ਨਿਆਂ ਲਿਆ ਜਾ ਸਕੇ ਔਰ ਜਿਹੜੀ ਸਰਕਾਰ ਦੀ ਧੱਕੇਸ਼ਾਹੀ ਆ, ਉਹਦਾ ਮੂੰਹ ਤੋੜ ਜਵਾਬ ਦਿੱਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।